ਕਾਲੀ ਇਕੱਠੇ ਹੋਏ ਹੋ ਕੀ ਡੀਸੀ ਨੂੰ ਮੰਗਤ ਦੇ ਕੇ ਆਏ ਹੋ ਸਭ ਤੋਂ ਪਹਿਲਾਂ ਮੇਰੇ ਵੀਰ ਪੱਤਰਕਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਸ ਦੀ ਗੱਲ ਜਿਹਨੇ ਜਿਹੜੇ ਸਾਡੇ ਵੀਰ ਸਾਡੀ ਗੱਲ ਨੂੰ ਉੱਪਰ ਪਹੁੰਚਾਉਂਦੇ ਨੇ ਜਿਨ੍ਹਾਂ ਨੇ ਡੀਸੀ ਤੱਕ ਹੀ ਇਹ ਗੱਲ ਸਾਡੀ ਪਹੁੰਚਾਉਣੀ ਆ ਔਰ ਆਰਡੀਓ ਤੱਕ ਹੀ ਪਹੁੰਚਾਉਣੀ ਆ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਅੱਜ ਜੇ ਅਸੀਂ ਇਕੱਠੇ ਹੋਇਆ ਇਸ ਕਰਕੇ ਜਿਹਦੇ ਸਾਡੇ ਜਿਗਾੜੂ ਜਿਹੜੇ ਨੇ ਤੁਸੀਂ ਦੇਖੀਏ ਸਾਡੀਆਂ ਸਾਡੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾਈਆਂ ਜਿਹੜੇ ਜਿਗਾੜੂ ਜਿਹੜੇ ਨਜਾਇਜ਼ ਹੀ ਹੁੰਮੜੇ ਹਨ ਇਹਨਾਂ ਨੂੰ ਬੰਦ ਕਰੋ ਵਾ ਤੇ ਅੱਜ ਹੀ ਇੱਥੇ ਹੋਇਆ ਇਹਨਾਂ ਨੇ ਕੀ ਨੁਕਸਾਨ ਦਾਵਾ ਇਹਨਾਂ ਦਾ ਨੁਕਸਾਨ ਇਹ ਸਾਰੇ ਸਾਡੀ ਪੰਜਾਬ ਸਰਕਾਰ ਨੂੰ ਹੀ ਪਤਾ ਜਿਨ੍ਹਾਂ ਨੇ ਇਹ ਚਾਲੂ ਕੀਤੇ ਆ ਕਿ ਸਾਰਾ ਜਿਹੜਾ ਕਾਰੋਬਾਰ ਤੇ ਸਾਰਾ ਇਹੀ ਚੁੱਕ ਕੇ ਲੱਗੇ ਆ ਸਾਨੂੰ ਤਾਂ ਕੋਈ ਕੰਮ ਹੀ ਨਹੀਂ ਮਿਲਦਾ ਇਸ ਕਾਕੇ ਸਾਡਾ ਸਾਡਾ ਨੁਕਸਾਨ ਹੀ ਹੋਣ ਲਿਆ ਇਹਨਾਂ ਦੇ ਕਰਕੇ ਇਹ ਹਾਸਿਆਂ ਦਾ ਕਰਨ ਵੀ ਬੰਦਾ ਜੀ ਕੋਈ ਹਾਂਜੀ ਹਾਂਜੀ ਹਾਸਿਆਂ ਦਾ ਕਰਨ ਵੀ ਬੰਦਾ ਵਾ ਜੀ ਇਹਦਾ ਇੱਕ ਵੇਖੋ ਇਹ ਪੰਜਾਬ ਕੌਂਸਲ ਪੰਜਾਬ ਪੁਲਿਸ ਨੂੰ ਵੀ ਪਤਾ ਹੈ ਕਿ ਜਿਨ੍ਹਾਂ ਦੇ ਵਿੱਚ ਜਗਾੜੂ ਡੇੜਾ ਵੱਜਾ ਇੱਕ ਐਸਆਈ ਆ ਐਸਐਚਓ ਆ ਉਹਨਾਂ ਦੀ ਗੱਡੀ ਦੇ ਵਿੱਚ ਜਗਾੜੂ ਡੇੜਾ ਵੱਜਾ ਉਹਨਾਂ ਦੀ ਗੱਡੀ ਤੋੜ ਦਿੱਤੀ ਤੇ ਫਿਰ ਵੀ ਪੁਲਿਸ ਜੜੀਆ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ ਸਾਡੀ ਕੀ ਮੰਗਿਆ ਸਾਡੀ ਇਹ ਮੰਗ ਹੈ ਸਾਡੇ ਇਹ ਭਾਈ ਉਹ ਨਹੀਂ ਅੱਗੇ ਦੱਸਣਗੇ ਦੱਸੋ ਭਾਈ ਬੋਲੋ ਜੜਾ ਜਤेंद्र ਕੁਮਾਰ ਪਟਵਲਾ ਜੁਨੀਓ ਤੋਂ ਪ੍ਰਦਾਨ ਕੀ ਕਹਿਣਾ ਚਾਹੋਗੇ ਇਹ ਆ ਫਿਰ ਕਹਿਣਾ ਚਾਹੁੰਦੇ ਆ ਜਗਾੜੂ ਰੜੇ ਰੜੇ ਹੈਗਾ ਨਾ ਬੰਦ ਕਿਤੇ ਜਾਣ ਇੱਕ ਬੰਦੇ ਨੇ ਦੱਸਦਾ ਰੜੀਆਂ ਬਣਾ ਕੇ ਅੱਗੇ ਕਿਰਾਏ ਤੇ ਦਿੱਤੀਆਂ ਆ 20 20 ਫੁੱਟ 55 ਫੁੱਟ ਪਾਈਪਾਂ 20 20 ਫੁੱਟ ਫਰੀਆ ਇਹ ਲੱਦਦੇ ਆ ਸਾਡਾ ਕੰਮ ਤਾਂ ਸਾਰਾ ਅਸੀਂ ਤਾਂ ਬਹਲੇ ਤਨੀ ਦਾਦੇ ਇਹਨਾਂ ਦਾ ਲੰਬਾ ਸਾਨੂੰ ਕੋਈ ਸਾਠ ਹੀ ਨਹੀਂ ਪਿਛੇ ਸਾਨੂੰ ਹੁਕਮ ਆਇਆ ਪੀ ਮਤਲਬ ਕੀ ਇਹ ਫਰੀਆ ਨਹੀਂ ਦੱਸਣਾ 20 20 ਫੁੱਟ ਵਾਲਾ ਆ ਠੀਕ ਆ ਜੀ ਇਹ ਲਦੀ ਜਾਂਦੇ ਆ ਇਹਨਾਂ ਨੂੰ ਕੋਈ ਪੁਛਗਿਛ ਨਹੀਂ ਇੱਕ ਬੰਦੇ ਨੇ 10-10 ਰੇੜੀਆਂ-ਰੇੜੀਆਂ ਗੱਲ ਲਾਈਆਂ ਨੇ ਇੱਕ ਕਾਫੀ ਚਲਾਉਂਦਾ ਤੇ 9-10 ਗੱਡੀਆਂ ਇਹਦਾ ਬਣਾ ਕੇ ਕਿਰਾਏ ਤੇ ਦਿੰਦੀਆਂ ਹੁੰਆਂ ਉਹਦਾ ਵੀ ਕਿਰਾਇਆ ਲੀਹਿੰਦੇ ਤੀਸਰਾ ਸੜਕਾਂ ਜਿਹੜਾ ਮਨੁੱਖੀ ਸਾਡੇ ਕੋਲ ਤਾਂ ਕਮੀ ਆ ਨਹੀਂ ਕੋਈ ਅਸੀਂ ਤਾਂ ਬਿਲਕੁਲ ਫ੍ਰੀ ਬੈਠੇ ਹਾਂ ਰੋਟੀ ਖਾ ਕੇ ਆ ਜੀਦਾ ਨਾਲ ਲੈ ਜੀਦੀ ਆ ਰੋਟੀ ਖਾ ਕੇ ਚੱਜੀ ਤਾਂ ਫੇਰ ਘਰ ਨੂੰ ਰਾਤ ਨੂੰ ਖੜੀ ਦੀ ਆ ਇਹ ਹਾਸਾ ਕਰ ਲਈ ਬੰਦੀ ਆ ਹਾਸਾ ਕਰਨ ਲਈ ਹੈਗਾ 22 ਫੁੱਟ ਜਿੰਨੇ ਸਰੀਰ ਦਦਣਾ ਇੱਕ ਛੋਟੀ ਜੀ ਰੇੜੀ ਦੇ ਉਹ ਹਾਸਾ ਹੀ ਹਾਸਾ ਆ ਕੋਈ ਉਹ ਆਪਣੇ ਫੈਸਾ ਨਹੀਂ ਕੀ ਮੰਗੇ ਤੜੀ ਸਾਡਾ ਮੰਗੇ ਇਹ ਬੰਦ ਕਿਤੇ ਯਾਰ ਕੁਆਰੀ ਕਰ ਰਹੀ ਹੈ ਉਹਨਾਂ ਦੇ ਕਰੋ ਕੋਈ ਚੋਰੀ ਦੀ ਮੋਟਰਸਾਈਕਲ ਹੈਗੇ ਨੇ ਦੇ ਵਿੱਚ ਬੋਲਦੇ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੰਦਿਆ ਤੇ ਕਾਰਵਾਈ ਹੁੰਦੀ ਹੈ ਨਾ ਉਹ ਤਕਰੀਬਨ ਜਿਗਾ 100 ਬੰਦੇ ਉਹਦੇ ਵਿੱਚ 95% ਚੋਰੀ ਦੇ ਹੈ ਉਹ ਗੱਲ ਖਤਰਨਾਕ ਹੈਗੇ ਨੇ ਜਗੜ ਜੜੇ ਮੈਂ ਸਰਦਾਰ ਕੁਲਦੀਪ ਸਿੰਘ ਜੀ ਕਲਾਂਗੜ੍ਹ ਤੋਂ ਆਇਆ ਹਾਂ ਮੈਂ ਪਡਾਨ ਸਾਹ ਦੇ ਸਦਿਤ ਚ ਆਏ ਹਾਂ ਅਸੀਂ ਡੀਸੀ ਸਾਹਿਬ ਜੀ ਮਨਗਤ ਪੱਤਰ ਦਿੱਤਾ ਸੀਗਾ ਇਹ ਜਿਹੜਾ ਜਗਾੜੂ ਰੈਡੀ ਨੇ ਇਹਦੇ ਨਾਲ ਆਮ ਪਬਲਿਕ ਦਾ ਨੁਕਸਾਨੀ ਹੁੰਦਾ ਔਰ ਸਾਡੀ ਜੂਨੀਅਨ ਦੇ ਸਾਡੇ ਕਾਰੋਬਾਰ ਵੀ ਠੱਪ ਹੋ ਰਿਹਾ ਹੈ ਇਹਨਾਂ ਨੂੰ ਉਪਰੰਤ ਬੰਦ ਕੀਤਾ ਜਾਵੇ ਇੱਕ ਰਜਿਸਟਰੀ ਵੀ ਹੈਗੀ ਜਾਂ ਨਹੀਂ ਹੈਗੀ ਬਿਲਕੁਲ ਨਹੀਂ ਹੈ ਰਜਿਸਟਰ ਕੋਈ ਤਾਂ ਚੋਰੀ ਵਾਲੇ ਮੋਟਸ ਵਾਲੇ ਜਿਹਨੇ ਹੋਣਗੇ ਜਰੂਰ ਇਹਨਾਂ ਨੇ ਅਨਥਰਾਏ ਲੋਡ ਜਿਹੜਾ ਲੱਦਿਆ ਤੁਸੀਂ ਵੇਖਣ ਫੋਟੋ ਵੀ ਪੇਸ਼ ਕੀਤੀਆਂ ਨੇ ਤੁਸੀਂ ਵੇਖੇ ਵੀ ਹੈਗੇ ਨੇ ਬਹੁਤ ਹਾਦਸਿਆਂ ਦੇ ਕਾਰਨੀਆਂ ਬੰਦ ਦੇਣੇ ਔਰ ਸਾਡੇ ਰੁਜ਼ਗਾਰ ਦੇ ਚੀਬੋ ਯਾਲਤਰ ਨੇ ਇਹਦਾ ਕੋਈ ਕਾਗਜ਼ ਪੱਤਰ ਹੁੰਦਾ ਵਾ ਜੇ ਕੋਈ ਐਕਸੀਡੈਂਟ ਹੋ ਜਾਏ ਫਿਰ ਕਿੱਦਾਂ ਫੜਾਂਗੇ ਇਹਨੂੰ ਕੁਛ ਨਹੀਂ ਕਾਗਜ਼ ਪੱਤਰ ਕੋਈ ਸੁਣਵਾਈ ਨਹੀਂ ਹੋਈ ਇਹਦੀ ਇਹ ਪੰਜਾਬ ਸਰਕਾਰ ਨੂੰ ਚਾਹੀਦਾ ਤੇ ਛੜਕੇ ਪੱਜ ਜਾਂਦੇ ਆ ਜੀ